ਸੰਘਣੀ ਧੁੰਦ ਕਾਰਨ ਵਾਪਰਿਆ ਦਰਦਨਾਕ ਹਾਦਸਾ, ਇੱਕ ਦੀ ਹੋਈ ਮੌਤ, 3 ਹੋਏ ਜ਼ਖਮੀ। ਤਸਵੀਰਾਂ ਗੁਰਦਾਸਪੁਰ ਦੇ ਬਹਿਰਾਮਪੁਰ ਦੀਨਾਨਗਰ ਦੀਆਂ ਹਨ, ਜਿੱਥੇ ਕਿ ਇੱਕ ਸੰਘਣੀ ਧੁੰਦ ਕਾਰਨ ਦਰਦਨਾਕ ਹਾਦਸਾ ਵਾਪਰਿਆ ਹੈ, ਜਿਸ ਨਾਲ ਇੱਕ ਦੀ ਮੌਤ ਹੋਈ ਹੈ ਜਦਕਿ 3 ਲੋਕ ਜ਼ਖਮੀ ਹੋਏ ਹਨ।
ਪਰ ਮਹਾਜਨ ਹਸਪੀਟਲ ਲੈ ਕੇ ਜਾਣਾ ਸੀ, ਜਿਹਦੇ ਦੌਰਾਨ ਧੁੰਦ ਦੀ ਵਜ੍ਹਾ ਕਾਰਨ ਇਹ ਚਾਰੋਂ ਜਣੇ, ਚਾਰ ਜਣੇ ਸਵਾਰ ਸੀ ਜਿਹੜੇ ਜਾਣਦੇ ਸੀ। ਉਸ ਤੋਂ ਬਾਅਦ ਅਵਾਂਖੇ ਦੇ ਲਾਗੇ ਇੱਕ ਟਰਨਿੰਗ ਪੁਆਇੰਟ ਹੈ, ਟਰਨਿੰਗ ਪੁਆਇੰਟ ਤੋਂ ਗੱਡੀ ਦਾ ਜਿਹੜਾ ਬੈਲੈਂਸ ਥੋੜ੍ਹਾ ਜਿਹਾ ਵਿਗੜਨ ਕਾਰਨ ਜੋ ਇਹ ਗੱਡੀ ਵੱਜ ਗਈ ਕਿਸੇ ਦੁਕਾਨ ਦੀ ਕੰਧ ਦੇ ਨਾਲ, ਜਿਹਦੇ ਵਿੱਚ ਸਾਡੇ ਸ੍ਰੀ ਰਾਜਪਾਲ ਜੀ ਹੈ ਜਿਨ੍ਹਾਂ ਦੀ ਡੈਥ ਹੋ ਗਈ ਹੈ। ਉਹਨਾਂ ਦੇ ਪੁੱਤਰ ਵਿਨੇ ਆਪਣੇ ਭਾਨੂ ਪ੍ਰਤਾਪ ਜੀ ਹੈ, ਜਿਹੜੇ ਸਕੋਟ ਹਸਪੀਟਲ ਇਸ ਟਾਈਮ ਐਡਮਿਟ ਨੇ, ਜਿਹਨਾਂ ਉਹਨਾਂ ਦਾ ਆਪਰੇਸ਼ਨ ਹੁੰਦਾ ਪਿਆ। ਉਹਨਾਂ ਦੇ ਪੇਟ ਦੇ ਵਿੱਚ ਵੀ ਕੋਈ ਨੁਕੀਲੀ ਚੀਜ਼ ਕਾਰਨ ਜ਼ਖਮ ਹੋ ਗਏ ਆ। ਪਲੱਸ ਇਹਨਾਂ ਦੀ ਨੂੰਹ ਹੈ ਜਿਹੜੀ ਚੌਹਾਨ ਹਸਪੀਟਲ ਹੈ, ਤੇ ਬੱਚਾ ਜਿਹੜਾ ਛੋਟਾ ਉਹ ਇਸ ਟਾਈਮ ਮਹਾਜਨ ਹਸਪੀਟਲ ਦਾਖਲ ਹੈ। ਬਹੁਤ ਹੀ ਦੁਖਦਾਇਕ ਪਿੰਡ ਵਾਸਤੇ ਗੱਲ ਹੈ ਜਿਹੜਾ ਕਿ ਇੰਨੀ ਘਟਨਾ ਪਿੰਡ ਵਿੱਚ ਵਾਪਰ ਗਈ ਹੈ।
ਤੇ ਬੱਚੇ ਦੀ ਹਾਲਤ ਠੀਕ ਹੈ?
ਬੱਚੇ ਦੀ ਛੋਟੇ ਦੀ ਹਾਲਤ ਥੋੜ੍ਹੀ ਠੀਕ ਦੱਸਦੇ ਪਏ ਆ, ਬਾਕੀ ਜਿਨ੍ਹਾਂ ਦੀ ਡੈਥ ਹੋਈ ਆ ਇਹਨਾਂ ਦਾ ਬੱਚਾ ਜਿਹੜਾ ਬੇਟਾ ਇਹਨਾਂ ਦਾ, ਉਹਨਾਂ ਦਾ ਆਪਰੇਟ ਹੁੰਦਾ ਪਿਆ।
ਹਾਦਸਾ ਧੁੰਦ ਕਾਰਨ ਹੋਇਆ?
ਧੁੰਦ ਕਾਰਨ ਹੋਇਆ।
ਬਹੁਤ ਜ਼ਿਆਦਾ। ਕਿੰਨੇ ਵਜੇ ਦਾ ਟਾਈਮ ਸੀਗਾ?
ਐਸਾ ਤਕਰੀਬਨ 12:30 ਵਜੇ ਦੇ ਕਰੀਬ ਘਰੋਂ ਨਿਕਲੇ ਆ ਰਾਤ ਨੂੰ, ਔਰ ਕੋਈ 12:40 ਕੁ ਮਿੰਟ ਦੇ ਵਿੱਚ ਹੋਇਆ ਇਹ ਹਾਦਸਾ ਸਰ।
ਰਾਤ? ਕੋਈ ਐਮਰਜੈਂਸੀ ਕਿਉਂ ਕੀ ਹੈ, ਮਤਲਬ ਸਰਕਾਰ ਵੱਲੋਂ ਕੀ ਤੁਸੀਂ ਮੰਗ ਕਰਦੇ?
ਸਰ, ਸਰਕਾਰ ਔਰ ਪ੍ਰਸ਼ਾਸਨ ਵੱਲੋਂ ਗਲਤੀ ਹੈ ਕਿ ਜਿਹੜਾ ਟਰਨਿੰਗ ਪੁਆਇੰਟ ਉੱਥੇ ਪਹਿਲਾਂ ਵੀ ਕਾਫੀ ਜ਼ਿਆਦਾ ਹਾਦਸੇ ਹੋ ਚੁੱਕੇ ਆ। ਸਰਕਾਰ ਨੂੰ ਚਾਹੀਦਾ ਉੱਥੇ ਕੋਈ ਇਹੋ ਜਿਹਾ ਬੰਦੋਬਸਤ ਲਾਈਟਾਂ ਲੂਟਾਂ ਦਾ ਕਰ ਦੇਣਾ ਚਾਹੇ, ਕੋਈ ਚੀਜ਼ ਕੀ ਦੀ ਧੁੰਦ ਵਿੱਚ ਚਮਕੇ ਔਰ ਰਸਤੇ ਦਾ ਪਤਾ ਚੱਲ ਜੇ। ਤੇ ਰਾਤ ਨੂੰ ਅਸੀਂ ਧੁੰਦ 'ਚ ਜਾਂਦੇ ਹਾਂ, ਸਾਨੂੰ ਰਸਤੇ ਦਾ ਪਤਾ ਨਹੀਂ ਸਰ ਉੱਥੇ ਲੱਗਦਾ।
Thank you.